ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਦੇ ਵਿੱਚ, ਜਿੱਥੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ MLA Batala ਜੀ ਨੂੰ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ MP ਦੀ ਟਿਕਟ ਵਜੋਂ ਨਵਾਜਿਆ ਗਿਆ ਹੈ ਅਤੇ ਅੱਜ ਗੱਡੀਆਂ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿੱਥੇ ਕਿ ਸਾਡੇ chairman market committee Jagjit Singh ji Kahlon 45 ਗੱਡੀਆਂ ਦਾ ਲੈ ਕੇ ਕਾਫਲਾ ਅੱਜ ਪਹੁੰਚੇ ਹਨ।
ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਪਿੰਡ ਕੋਟਲੀ ਸੂਰਤ ਮੱਲੀ ਤੋਂ ਭਾਜੀ ਹੁਣਾਂ ਨਾਲ ਆਪਾਂ ਗੱਲਬਾਤ ਕਰਾਂਗੇ ਓੁਕਾਰ ਸਿੰਘ ਜੀ ਦੇ ਨਾਲ ਕਿ ਜਿਹੜੀ ਹਲਕੇ ਦੇ ਵਿੱਚ ਸ਼ੈਰੀ ਕਲਸੀ ਜੀ ਨੂੰ ਟਿਕਟ ਮਿਲੀ ਆ, ਉਹਦੇ ਬਾਰੇ ਕਿੰਨੀ ਕੁ ਖੁਸ਼ੀ ਹੈ ਔਰ ਕਿੰਨੀ ਲੀਡ ਦੇ ਨਾਲ ਆਪਾਂ ਉਹਨਾਂ ਨੂੰ ਜਿਤਾਵਾਂਗੇ?
ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਰਾਜੀਵ ਸ਼ਰਮਾ ਜੀ ਦਾ ਔਰ ਡਾਕਟਰ ਸੰਦੀਪ ਪਾਠਕ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਨਾਲ ਧੰਨਵਾਦ ਕਰਦਾ ਕਿ ਜੋ ਸਾਡੇ ਅੱਜ ਵੱਡੇ ਵੀਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਅੱਜ ਸਾਡੇ ਡਿਸਟ੍ਰਿਕਟ ਜ਼ਿਲ੍ਹੇ ਤੋਂ MP ਦੀ ਟਿਕਟ ਮਿਲੀ ਹੈ ਗੁਰਦਾਸਪੁਰ ਤੋਂ। ਅਸੀਂ ਇਹ ਚੀਜ਼ ਮੰਨਦੇ ਹਾਂ ਕਿ ਸਾਡੇ ਹਲਕੇ ਦੇ ਵਿੱਚ ਪਹਿਲਾਂ ਪੂਰੇ ਡਿਸਟ੍ਰਿਕਟ ਦੇ ਵਿੱਚ BJP ਦੀ ਸਰਕਾਰ ਰਹਿ ਚੁੱਕੀ ਆ। ਸਨੀ ਦਿਓਲ ਆਇਆ, ਕਹਿੰਦਾ ਮੈਂ ਬਾਹਰ ਦਾ ਨਹੀਂ ਆ, ਮੈਂ ਤੁਹਾਡਾ ਆਪਣਾ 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 ਕਹਿ ਕੇ ਇੱਕ ਦਿਨ ਹੀ ਰਿਹਾ ਹੋਣਾ ਮਸਾਂ ਹੀ, ਕਹਿੰਦਾ ਮੈਂ ਕੋਠੀ ਵੀ ਲੱਲੀ ਆ, ਸਾਰਾ ਕੁਝ ਲੱਲਿਆ ਵਾ। ਉਹ ਇੱਕ ਦਿਨ ਚਾਹੇ 4 ਦਿਨ ਰਿਹਾ ਹੋਊਗਾ ਵੱਧ ਤੋਂ ਵੱਧ, ਉਸ ਤੋਂ ਬਾਅਦ ਸਾਨੂੰ ਕਿਤੇ ਦਿਖਾਈ ਨਹੀਂ ਦਿੱਤਾ। ਸਾਡੇ ਜ਼ਿਲ੍ਹੇ ਨੂੰ ਉਹਨੇ ਇੱਕ ਵਾਰੀ ਆ ਕੇ ਪੁੱਛਿਆ ਹੀ ਨਹੀਂ, ਕੁਛ ਵੀ ਨਹੀਂ ਪ੍ਰੋਵਾਈਡ ਕਰਵਾਇਆ। ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਆ ਤੇ ਭਾਜੀ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਲੋਕਾਂ ਪ੍ਰਤੀ ਕੰਮ ਵੇਖ ਕੇ ਗੁਰਦੀਪ ਰੰਧਾਵਾ ਜੀ ਦੇ ਨਾਲ ਲੋਕ ਤੁਰ ਰਹੇ ਨੇ, ਜੁੜ ਰਹੇ ਨੇ। ਸਾਡੇ market committee chairman Jagjit Singh ji Kahlon, ਉਹਨਾਂ ਨਾਲ ਵੀ ਲੋਕ ਤੁਰ ਰਹੇ ਨੇ ਔਰ ਮਾਰਕੀਟ ਕਮੇਟੀ ਕਲਾਨੌਰ ਰਣਜੀਤ ਸਿੰਘ ਜੀ ਬਾਠ, ਉਹਨਾਂ ਨਾਲ ਵੀ ਲੋਕ ਸੋਚਾਂ ਨੂੰ ਵੇਖ ਕੇ ਨਾਲ ਤੁਰ ਰਹੇ ਨੇ, ਦਿਨ ਤੋਂ ਦਿਨ ਜੁੜ ਰਹੇ ਨੇ। ਵੇਖੋ, ਆਮ ਆਦਮੀ ਪਾਰਟੀ ਦੇ ਵਿੱਚ ਸਿਸਟਮ ਇੱਦਾਂ ਦਾ ਬਣ ਜਾਣਾ, 13-0 ਬਣਨਾ ਜੇ ਪੂਰੇ ਪੰਜਾਬ ਦੇ ਵਿੱਚ।
ਕਿਆ ਬਾਤ!
ਇਹ ਵਰਲਡ ਰਿਕਾਰਡ ਬਣੇਗਾ। ਜਿੱਦਾਂ 92 ਸੀਟਾਂ ਹੈ ਨਾ, ਜ਼ਿੰਦਗੀ 'ਚ ਪਹਿਲੀ ਵਾਰੀ 92 ਸੀਟਾਂ ਆਈਆਂ 72 ਸਾਲਾਂ ਦੇ ਵਿੱਚ, ਉਹੀ ਸਰ ਵਰਲਡ ਰਿਕਾਰਡ ਬਣੇਗਾ, 13-0 ਦਾ ਯਾਰ ਕੀ ਫੈਸਲਾ ਆਏਗਾ, ਇਹ ਤੁਹਾਨੂੰ ਅਸੀਂ ਵਾਅਦੇ ਨਾਲ ਕਹਿ ਦਿੰਦੇ ਹਾਂ। ਹਲਕੇ ਦੀ ਗੱਲ ਛੱਡੋ, ਤੁਸੀਂ ਪੂਰੇ ਪੰਜਾਬ ਦੀ ਗੱਲ ਕਰੋ ਤੇ ਵੇਖਿਓ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਵੇਖੋ ਕੀ ਕੀ ਕੀਤੇ ਨੇ 2 ਸਾਲ ਦੇ ਵਿੱਚ। ਅੱਜ ਤੱਕ ਇਹ ਮੁੱਖ ਮੰਤਰੀ ਨੇ ਕੰਮ ਨਹੀਂ ਕੀਤੇ ਹੈਗੇ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਪੈਂਦਿਆਂ ਬਿਜਲੀ ਦਾ ਕੀਤਾ ਕੰਮ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਕੂਲਾਂ ਦੇ ਵਿੱਚ ਜੋ ਕੰਮ ਕਰਵਾਏ, ਫਿਰ ਮੁਹੱਲਾ ਕਲੀਨਿਕ ਖੁਲਵਾਏ, ਫਿਰ ਜੀ ਗੱਡੀਆਂ ਪ੍ਰੋਵਾਈਡ ਕਰਵਾ ਕੇ ਦਿੱਤੀਆਂ, ਐਸਐਸ ਸੁਰੱਖਿਆ ਫੋਰਸ ਦੀਆਂ ਗੱਡੀਆਂ ਹੁਣ ਭਰਤੀਆਂ ਵੀ ਚੱਲ ਰਹੀਆਂ ਨੇ। ਮੁੰਡੇ ਨੌਜਵਾਨ ਜਿਹੜੇ ਸਾਡੇ ਡਿਗਰੀਆਂ ਕਰਕੇ ਬੈਠੇ ਸੀ, ਵਿਹਲੇ ਤੁਰੇ ਫਿਰਦੇ ਸੀ, ਕਿਤੇ ਕੈਪਟਨ ਨੇ ਉਹਨਾਂ ਨੂੰ ਕਿਤੇ ਨੌਕਰੀ ਨਹੀਂ ਲਵਾਈ। ਆਹ ਵੇਖੋ ਹੁਣ ਕਿਤੇ ਕੀ ਨਾਲੇ ਦੇ ਨਵੇਂ ਮੁੰਡੇ ਕੁੜੀਆਂ ਭਰਤੀ ਹੋਣ ਡੇ ਨੇ, ਸਾਰਾ ਕੁਝ ਹੋਣ ਡਿਆ ਵਾ।
20 ਕਿਲੋਮੀਟਰ ਦਾ ਕਿ ਪਤਾ ਨਹੀਂ 12 ਕੁ ਇੰਨੇ ਕੁ ਦਾ 20 ਕੁ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਕ ਗੱਡੀ ਦਿੱਤੀ ਆ, ਪ੍ਰੋਵਾਈਡ ਕਰਵਾਈ ਆ। ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਆ, ਉਹਦੇ ਵਿੱਚ ਕੀ ਆ, ਸਟ੍ਰੈਚਰ ਆ, ਮੈਡੀਕਲ ਦਾ ਸਾਰਾ ਸਿਸਟਮ ਆ ਕਿ ਜਿੱਦਾਂ ਮੰਨ ਲਓ ਕਿ ਇਹਨੂੰ ਸੱਟ ਲੱਗ ਜਾਂਦੀ ਆ, ਪੱਟੀ ਪੁੱਟੀ ਕਰਕੇ ਮੁਰੰਮਤ ਕਰਕੇ ਉਹਦੀ ਤੇ ਉਹਨੂੰ ਜੋ ਆ ਹੋਸਪਿਟਲ ਤੱਕ ਪਹੁੰਚਾਇਆ ਜਾਵੇ। ਔਰ ਸਾਡੇ ਥਾਣੇ ਜਿਹੜੇ ਹੁੰਦੇ ਸੀ ਨਾ, ਥਾਣਿਆਂ ਦੇ ਵਿੱਚ ਗੱਡੀਆਂ ਟੁੱਟੀਆਂ ਹੁੰਦੀਆਂ ਸੀ, ਉਹਨਾਂ ਕਿਤੇ ਅਰੈਸਟ ਕਰਨ ਜਾਣਾ ਪੁਲਿਸ ਵਾਲਿਆਂ ਨੇ।
ਕਿਆ ਬਾਤ!
ਮੈਂ ਖੁਦ ਇੱਕ ਵਾਈਨ ਸ਼ੋਪ 'ਤੇ ਕੰਮ ਕਰਦਾ ਹੁੰਦਾ ਸੀ ਪਹਿਲਾਂ। ਚਲੋ ਉਹਨਾਂ ਮੁੜ ਕੇ ਕੀ ਕਰਨਾ ਕਿ ਸਾਡੀ ਰੇਡ ਪਾਰਟੀ ਦੀ ਪੁਲਿਸ ਨੇ ਗੱਡੀ ਖੜਨੀ, ਕਿਤੇ ਰੇਡ ਕਰਨ ਜਾਣਾ ਜ਼ਿਆਦਾ ਗੱਡੀਆਂ ਨੇ ਤੇ ਹਿਸਾਬ ਲਾ ਲਓ ਤੁਸੀਂ, ਇੰਨਾ ਮਾੜਾ ਹਾਲ ਹੀ ਪੰਜਾਬ ਦਾ ਕਿ ਅੱਜ ਵੇਖੋ ਹਰ ਥਾਣੇ ਦੇ ਵਿੱਚ ਤੁਹਾਨੂੰ 4 ਤੋਂ 5 ਗੱਡੀਆਂ ਲੱਗੀਆਂ ਮਿਲਣਗੀਆਂ ਜ਼ਰੂਰ।
ਦੇਖੋ, ਤੁਹਾਡੇ ਕਹਿਣ ਦਾ ਮਤਲਬ ਜਦੋਂ ਦੂਸਰੀਆਂ ਸਰਕਾਰਾਂ ਸੀ, ਕਾਂਗਰਸ ਦੀ ਸਰਕਾਰ ਹੈ ਜਾਂ ਭਾਜਪਾ ਦੀ, ਅਕਾਲੀ ਦਲ ਦੀ ਸਰਕਾਰ ਹੈ, ਉਦੋਂ ਗੱਡੀਆਂ ਵੀ ਲੋਕਾਂ ਦੇ ਕੋਲੋਂ ਮੰਗ ਕੇ ਲਈਆਂ ਜਾਂਦੀਆਂ ਸੀ ਔਰ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆਈ ਹੈ ਔਰ ਗੱਡੀਆਂ ਵੀ ਨਵੀਆਂ ਜੋ ਬਾਹਰ ਦੇ ਮੁਲਕਾਂ ਦੇ ਵਿੱਚ ਚੱਲ ਰਹੀਆਂ ਨੇ, ਉਹ ਗੱਡੀਆਂ ਵੀ ਇੱਥੇ ਹਰ ਥਾਣੇ ਦੇ ਵਿੱਚ ਦਿੱਤੀਆਂ ਗਈਆਂ ਨੇ।
ਜੀ ਸਰ, SHO ਸਾਹਿਬ ਕੋਲ ਇੱਕ ਡਾਲਾ ਹੁੰਦਾ ਸੀਗਾ ਬਲੈਰੋ, ਉਹ ਵੀ ਖੜਖੜੀ ਕਰਦਾ ਹੁੰਦਾ ਸੀਗਾ। ਅੱਜ ਵੇਖੋ ਸਕੋਰਪੀਓ ਨਵੀਆਂ ਪ੍ਰੋਵਾਈਡ ਕਰਵਾ ਕੇ ਦਿੱਤੀਆਂ ਔਰ ਟੋਇਟਾ ਦੀਆਂ ਗੱਡੀਆਂ ਐਸਐਸ ਸੁਰੱਖਿਆ ਫੋਰਸ ਨੂੰ ਪ੍ਰੋਵਾਈਡ ਕਰਵਾ ਕੇ ਦਿੱਤੀਆਂ ਔਰ ਨਵੀਆਂ ਬਲੈਰੋ 112 ਨੰਬਰ। ਫਿਰ ਇੱਧਰ ਵੇਖੋ, ਇੱਕ ਕੰਮ ਇਹ ਵੀ ਬਹੁਤ ਵਧੀਆ ਕੀਤਾ ਅੱਜ ਮਾਨ ਸਾਹਿਬ ਨੇ ਕਿ ਪਹਿਲਾਂ ਆਪਾਂ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ, ਲਾਈਨਾਂ 'ਚ ਲੱਗਦੇ ਹਾਂ ਜਾ ਕੇ, ਹੁਣ ਸਾਨੂੰ ਜਾਣ ਦੀ ਲੋੜ ਨਹੀਂ ਪੈਂਦੀ। ਸਾਰੇ 1076 ਨੰਬਰ ਪ੍ਰੋਵਾਈਡ ਕਰਤਾ ਸਰ ਨੇ, ਸਰਕਾਰ ਨੇ, ਕਿ ਕੋਈ ਵੀ ਕੰਮ ਆ ਤੁਹਾਡੇ ਘਰ ਆ ਕੇ ਬੰਦਾ ਤੁਹਾਡਾ ਹੱਲ ਕਰਕੇ ਜਾਵੇਗਾ। ਜਿੱਦਾਂ ਕੋਈ ਆਪਾਂ ਪੈਨਸ਼ਨ ਲਵਾਉਣੀ ਆ, ਜਿੱਦਾਂ ਕੋਈ ਆਪਣਾ ਕੋਈ ਚੀਜ਼ ਬਣਾਉਣੀ ਆ, ਜਿੱਦਾਂ ਮੰਨ ਲਓ ਕੋਈ ਵੀ ਆਪਾਂ ਸਰਕਾਰੀ ਦਫ਼ਤਰ ਦਾ ਕੰਮ ਕਰਵਾਉਣਾ ਤੇ ਆਪਾਂ 1076 ਨੰਬਰ 'ਤੇ ਫੋਨ ਕਰਕੇ ਆਪਣੀ ਮੁਸ਼ਕਲ ਦੱਸਣੀ ਆ, ਉਹੀ ਤੁਹਾਡੇ ਕੋਲ ਅਧਿਕਾਰੀ ਤੁਹਾਡੇ ਕੋਲ ਘਰ ਆ ਕੇ ਤੁਹਾਡਾ ਮੁਸ਼ਕਲ ਜਿਹੜੀ ਆ ਸਮੱਸਿਆ ਦਾ ਹੱਲ ਕਰੂਗਾ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਸਾਰੇ ਇਹੋ ਜਿਹੇ ਵੀਰਾਂ ਦੀਆਂ ਗੱਲਾਂ ਅੱਛੀਆਂ ਲੱਗੀਆਂ ਨੇ ਔਰ ਹੋਰ ਵੀ ਬਹੁਤ ਸਾਰੇ ਨੌਜਵਾਨ ਪੀੜ੍ਹੀ ਨੂੰ ਇਹੋ ਬੇਨਤੀ ਹੈ ਕਿ ਉੱਠੋ, ਜਾਗੋ ਅਤੇ ਜਗਾਓ ਅਤੇ ਨਵੀਂ ਸਰਕਾਰ।
ਇੱਕ ਸਰ ਕੀ ਨਾਂ ਲੈਂਦੇ, ਇੱਕ ਹੋਰ ਹੀ ਪਹਿਲਾਂ ਜਿਹੜੀ ਸਾਡੀ ਪੰਜਾਬ ਸਰਕਾਰ ਹੀ, ਪੰਜਾਬ ਸਰਕਾਰ ਇੱਕ ਜਾਣੇ ਕਿ ਜ਼ਮੀਨਾਂ ਤੇ ਲੁੱਟਣ ਦਾ ਹੀ ਸਿਸਟਮ ਕੀਤਾ ਸੀਗਾ ਜਿਹੜਾ, ਉਹ ਵੀ ਬੰਦ ਕਰਵਾਤਾ। ਜਿਹੜੀਆਂ ਰਜਿਸਟਰੀਆਂ ਤੇ NOCਆਂ ਜਿਹੜੀਆਂ CM ਸਾਹਿਬ ਨੇ ਸਾਡੇ ਨੇ ਬੰਦ ਕਰਤੀਆਂ ਨਾ, ਉਹਦੇ ਸਰ ਕੀ ਨਾਲੇ ਤੇ ਪਹਿਲਾਂ ਵੇਖਿਆ ਕਿੰਨੇ ਆਪਾਂ ਪਹਿਲਾਂ ਰਜਿਸਟਰੀ ਕਰਾਉਂਦੇ ਹਾਂ, ਫਿਰ NOC ਦੇ ਵੱਖਰੇ ਪੈਸੇ ਦੇਣੇ, ਉਹ ਵੀ ਸਰ ਬੰਦ ਕਰ ਦਿੱਤਾ।
ਕਿਆ ਬਾਤ,
CM ਸਾਹਿਬ ਨੇ ਕੀ ਨਾਂ ਲੈਂਦੇ ਸਾਰਾ ਕੁਝ ਵਧੀਆ ਕਰਤਾ ਵੀ ਲੁੱਟਾਂ ਖੋਹਾਂ ਬੰਦ ਕਰਤੀਆਂ। ਲੁਧਿਆਣੇ ਦੇ ਵਿੱਚ ਜਾਂਦਿਆਂ 310 ਰੁਪਈਏ ਟੋਲ ਦੇ ਸੀਗੇ, ਉਹ ਵੀ ਸਰ ਬੰਦ ਕਰਤਾ ਜੀ।
ਕਿਆ
ਔਰ ਹੁਸ਼ਿਆਰਪੁਰ ਨੂੰ ਜਾਂਦਿਆਂ 2 ਟੋਲ ਵੱਜਦੇ ਸੀ, ਜਦੋਂ ਹੁਸ਼ਿਆਰਪੁਰ ਆਪਾਂ ਇੰਟਰ ਕਰੀਦਾ ਇੱਕ ਉਹ ਟੋਲ ਆਉਂਦਾ ਸੀ, ਇੱਕ ਜਦੋਂ ਆਪਾਂ ਰੋਪੜ ਨੂੰ ਚੜ੍ਹ ਜੀਦਾ ਇੱਕ ਉਹ ਟੋਲ ਆਉਂਦਾ ਸੀ, ਉਹ ਵੀ ਦੋਵੇਂ ਸਰ ਚੁੱਕਤੇ ਆ। ਲੁੱਟਾਂ ਖੋਹਾਂ ਜਿਹੜੀਆਂ ਗੁੰਡਾਗਰਦੀਆਂ ਦਾ ਨੰਗਾ ਨਾਚ ਜਿਹੜਾ ਲੋਕਾਂ ਲੁੱਟਿਆ ਨਾ, ਸਰਕਾਰਾਂ ਲੁੱਟਦੀਆਂ ਰਹੀਆਂ ਜਿਹੜੀਆਂ ਪਹਿਲੀਆਂ, ਉਹਨਾਂ ਨੂੰ ਨੱਥ ਪੈ ਗਈ ਆ। ਔਰ ਜਿਹੜੇ ਜਿਹੜੇ ਹੁਣ ਪਿੰਡਾਂ ਦੇ ਸਰਪੰਚ ਵੀ ਕੰਨ ਖੋਲ੍ਹ ਕੇ ਗੱਲ ਸੁਣ ਲੈਣ, ਇਲੈਕਸ਼ਨ ਤੋਂ ਥੋੜ੍ਹੇ ਦਿਨ ਹੀ ਬਾਅਦ 'ਚ ਇਹ ਰਿਜ਼ਲਟ ਨਿਕਲਣਾ, ਜਿੰਨਾ ਜਿੰਨਾ ਪੈਸੇ ਖਾਧੇ ਆ ਉਹ ਨਿਕਲਣੇ ਹੈਗੇ ਆ। ਇੱਕ ਵਾਰ ਸਾਰੀਆਂ ਇਨਕੁਆਰੀਆਂ ਚੱਲਣੀਆਂ ਜੀ ਮੇਰੇ ਭਰਾਓ। ਬਸ ਇਹੋ ਹੀ ਆ ਕਿ ਸਾਡੀ ਮਾਨ ਸਾਹਿਬ ਦੀ ਇਹੋ ਸੋਚ ਆ ਵੀ ਨਾ ਪੈਸਾ ਨਹੀਂ ਖਾਣ ਦੇਣਾ, ਗਰੀਬ ਦਾ ਤੁਹਾਡੇ 'ਚ ਹੀ ਲਾਵਾਂਗੇ। ਜੋ ਇੱਥੋਂ ਟੈਕਸ ਅਸੀਂ ਪ੍ਰੋਵਾਈਡ ਕਰਕੇ ਦੇਣ ਡੇ ਆ, ਅੱਜ ਸਾਨੂੰ ਵੇਖਣ ਨੂੰ ਵੀ ਮਿਲ ਡਿਆ ਵਾਕਈ ਵੀ ਠੀਕ ਆ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬਹੁਤ ਸੋਹਣੇ ਕੰਮ ਕਰਨ ਡਈ ਆ। ਅਸੀਂ ਯੂਥ ਨੂੰ ਇਹੋ ਅਪੀਲ ਕਰਾਂਗੇ, ਉੱਠੋ ਵੀਰੋ, ਜਾਗੋ, 72 ਸਾਲ ਹੋ ਗਏ ਨੇ ਧੱਕੇ ਖਾਧੇ ਨੇ ਆਪਾਂ, ਹੁਣ ਨਵੀਂ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੇ ਨਾਲ ਜੁੜੋ। ਇੱਕ ਵਾਰਾਂ ਬੁਲੰਦੀਆਂ ਛਾ ਕੇ ਦੱਸ ਦਿਓ ਵੀ ਕੀ ਨਾਲਿਆਂ ਦੇ ਇਹ ਜਿਹੜੇ ਕਾਂਗਰਸੀ ਅਕਾਲੀ ਗੱਲਾਂ ਕਰਦੇ ਨੇ ਕਿ ਬਸ ਹੁਣ ਨਹੀਂ ਆਉਣੀ ਸਰਕਾਰ, ਝਾੜੂ ਦੀ ਸਰਕਾਰ ਨਹੀਂ ਆਉਣੀ। ਉਹ ਉੱਧਰ ਵੇਖੋ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ 'ਤੇ ਮੋਦੀ ਨੇ ਆਪਣੀ ਹਾਰ ਹੁੰਦੀ ਵੇਖੀ। ਪਹਿਲਾਂ ਮੋਦੀ ਨੇ ਆਪਣੀ ਹਾਰ ਵੇਖੀ, ਮੇਰੇ ਦਿੱਲੀ ਦੇ ਵਿੱਚ ਕੰਮ ਜਿਹੜੇ ਨੇ ਉਹ ਕਰਦੇ ਆ ਜ਼ਿਆਦਾ। ਦਿੱਲੀ ਦੇ ਵਿੱਚ ਕੰਮ ਕਿੰਨੇ ਕਰ ਦਿੱਤੇ ਨੇ ਕੇਜਰੀਵਾਲ ਸਾਹਿਬ ਨੇ, ਕਿੰਨੀਆਂ ਸਹੂਲਤਾਂ ਦੇ ਛੱਡੀਆਂ ਲੋਕਾਂ ਨੂੰ। ਫਿਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਬੜੀਆਂ ਸਹੂਲਤਾਂ ਦੇ ਦਿੱਤੀਆਂ ਲੋਕਾਂ ਨੂੰ। ਉਹ ਡਰ ਗਿਆ, ਡਰ ਗਿਆ ਤੇ ਉਹ ਚੋਣਾਂ ਆਈਆਂ, ਜਦੋਂ ਚੋਣਾਂ ਦੇ ਆਉਣ ਦੌਰਾਨ ਹੀ ਉਹਨੇ ਕੀ ਨਾਂ ਲੈਂਦੇ ਕੀਤਾ ਕਿ ਹੁਣ ਹੈ ਉਹ ਦੂਜਾ ਪ੍ਰਾਈਮ ਮਿਨਿਸਟਰ ਹੀ, ਤੇ ਉਹਨੇ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਇੱਕ ਝੂਠਾ ਜਿਹੜਾ ਮੁਕੱਦਮਾ ਦਰਜ ਕਰਵਾ ਕੇ ਉਹਨਾਂ ਨੂੰ ਅੰਦਰ ਕਰਵਾ ਦਿੱਤਾ ਵਾ। ਅਸੀਂ ਉਹਦੀ ਕੀ ਨਾਲੇ ਦੇ ਨਿੰਦਿਆ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਤੇ ਪਰ ਵੇਖ ਲਓ, ਜੇ ਉਹਨੇ ਅੰਦਰ ਕਰਵਾਇਆ ਨਾ, ਉਹਦੇ ਜਿੰਨੇ BJP ਦੇ ਕੈਂਡੀਡੇਟ ਆ ਜਿਹੜੇ ਪਿੰਡ 'ਚ ਜਾਣ ਡੇ, ਕਿਸਾਨਾਂ ਕੋਲ ਛਿੱਤਰ ਖਾਣ ਡੇ ਜੀ।
ਕਿਆ ਬਾਤ।
ਆ ਥੋੜ੍ਹੇ ਦਿਨ ਪਹਿਲਾਂ ਵੀਡੀਓ ਵੇਖੀ ਆ, ਉਹ ਬਰਾੜ ਹੀ ਇਹਨਾਂ ਦਾ ਇੱਕ, ਉਹ ਵੀ ਕੀ ਨਾਲੇ ਦੇ MP ਖੜਾ ਹੋਇਆ ਕਿ ਪਤਾ ਨਹੀਂ MLA ਸੀ, ਉਹਨੂੰ ਵੀ ਭਜਾਇਆ। ਪਰਸੋਂ ਹੰਸਰਾਜ ਦੀ ਗੱਡੀ ਘੇਰ ਲਈ, ਪਰਸੋਂ ਹੰਸਰਾਜ ਦੀ ਗੱਡੀ ਘੇਰ ਲਈ।
ਕਿਆ ਬਾਤ।
ਇਹ ਹੁਣ ਇਹਨਾਂ ਨੂੰ ਪੰਜਾਬ ਦੇ ਵਿੱਚ BJP ਨੂੰ ਕੋਈ ਮੂੰਹ ਨਹੀਂ ਲਾਵੇਗਾ। ਬਸ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।